ਸਾਹਿਬ ਦੇ ਘਰ ਅੰਦਰ ਪ੍ਰਵਾਨ ਨਹੀਂ। ਹੁਣ ਸਤਿਗੁਰੂ ਪਾਤਸ਼ਾਹ ਨਾ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਪਰ ਕਿਰਪਾ ਵਰਤਾਉਂਦੇ ਨੇ। ਉਹਨਾਂ ਦੇ ਚਰਨਾਂ ਦੇ ਵਿੱਚ ਇੱਕ ਸਿੱਖ ਆਇਆ, ਤਨ ਦਾ ਕੋਹੜੀ, ਜਿਹਦਾ ਨਾਮ ਇਤਿਹਾਸ ਦੇ ਅੰਦਰ ਭਾਈ ਪ੍ਰੇਮਾ ਕਰਕੇ ਆਉਂਦਾ। ਇਹ ਲਾਹੌਰ ਦਾ ਵਸਨੀਕ ਸੀ ਜੀ, ਧਨਾਢ ਪਰਿਵਾਰ ਦੇ ਨਾਲ ਸੰਬੰਧ ਰੱਖਣ ਵਾਲਾ। ਜਦੋਂ ਇਹਦਾ ਜਨਮ ਹੋਇਆ ਤੇ ਮਾਪਿਆਂ ਨੇ ਇਹਦੀ ਮੋਹਣੀ ਮੂਰਤ ਨੂੰ ਵੇਖ ਕਰਕੇ ਨਾਮ ਰੱਖਿਆ ਪ੍ਰੇਮਾ। ਹੁਣ ਘਰ ਪਰਿਵਾਰ ਦੇ ਵਿੱਚ ਮਾਇਆ ਦੀ ਬਹੁਤਾਤ ਤੇ ਮਾਤਾ ਪਿਤਾ ਦਾ ਪ੍ਰੇਮ, ਸਾਧ ਸੰਗਤ ਲਾਡ ਔਰ ਪਿਆਰ ਬੱਚੇ ਨੂੰ ਵਿਗਾੜ ਕੇ ਰੱਖ ਦਿੰਦਾ। ਇਹ ਗੱਲ ਹਮੇਸ਼ਾ ਚੇਤੇ ਰੱਖਿਓ, ਜਿੱਥੇ ਲਾਡ ਔਰ ਪਿਆਰ ਹੈ ਉੱਥੇ ਬੱਚਾ ਮਾਤਾ ਪਿਤਾ ਦੇ ਕਹਿਣੇ ਤੋਂ ਬਾਹਰ ਜਾਏਗਾ ਔਰ ਮਾੜੀਆਂ ਅਲਮਤਾਂ ਦਾ ਧਾਰਨੀ ਹੋਏਗਾ। ਕਿਸੇ ਨਾ ਕਿਸੇ ਰੂਪ ਦੇ ਵਿੱਚ ਇੱਕ ਕੁੰਡੇ ਦਾ ਹੋਣਾ ਬੜਾ ਜ਼ਰੂਰੀ ਹੈ, ਅਤ ਜ਼ਰੂਰੀ। ਖੈਰ, ਹੁਣ ਪ੍ਰੇਮਾ ਮਾਤਾ ਪਿਤਾ ਦਾ ਪ੍ਰੇਮ ਤੇ ਸਾਧ ਸੰਗਤ ਘਰ ਵਿੱਚ ਅੰਤਾਂ ਦਾ ਪੈਸਾ, ਇਤਫਾਕ ਇਹੋ ਜਿਹਾ ਬਣਿਆ ਵੀ ਇਹਦੀ ਜਿਹੜੀ ਸੰਗਤ ਸੀ ਨਾ, ਉਹ ਮਾੜੇ ਪੁਰਸ਼ਾਂ ਨਾਲ ਹੋ ਗਈ। ਸੱਜਣ ਮਿੱਤਰ ਮਾੜੇ ਮਿਲ ਜਾਣ, ਜੀਵਨ ਗਰਕ ਕਰ ਦਿੰਦੇ ਨੇ। ਸੱਜਣ ਮਿੱਤਰ ਚੰਗੇ ਮਿਲ ਜਾਣ, ਜੀਵਨ ਸਵਾਰ ਦਿੰਦੇ ਨੇ। ਸਤਪੁਰਸ਼ਾਂ ਦੀ ਸੰਗਤ ਮਿਲੇ, ਆਤਮਾ ਔਰ ਪਰਮਾਤਮਾ ਇੱਕ ਹੋ ਜਾਂਦੇ ਨੇ। ਤੇ ਸਾਧ ਸੰਗਤ ਵਿਕਾਰੀ ਪੁਰਸ਼ਾਂ ਦੀ ਸੰਗਤ ਮਿਲ ਜਾਏ ਤੇ ਕੀਤੇ ਹੋਏ ਜੀਵ ਦੇ ਚੰਗੇ ਕਰਮ ਵੀ ਨਾਸ ਹੋ ਜਾਂਦੇ ਨੇ। ਹੁਣ ਪ੍ਰੇਮਾ ਮਾੜੀ ਸੰਗਤ ਦਾ ਧਾਰਨੀ ਹੋ ਗਿਆ, ਮਾੜੀਆਂ ਅਲਮਤਾਂ ਤੇ ਹਰ ਵੇਲੇ ਵਿਭਚਾਰ ਭੋਗੀ ਜਾਣਾ। ਮਾਤਾ ਪਿਤਾ ਨੇ ਰੋਕਣ ਦਾ ਬੜਾ ਯਤਨ ਕੀਤਾ, ਪਰ ਕਿਸੇ ਰੂਪ ਦੇ ਵਿੱਚ ਉਹਨਾਂ ਦਾ ਕੀਤਾ ਹੋਇਆ ਯਤਨ ਸਾਰਥਕ ਨਾ ਹੋਇਆ। ਹੁਣ ਸਾਧ ਸੰਗਤ ਵਿਭਚਾਰ ਭੋਗਦਿਆਂ ਭੋਗਦਿਆਂ ਤਨ ਉੱਤੇ ਨਾ ਕੋਹੜ ਦਾ ਰੋਗ ਫੁੱਟ ਗਿਆ। ਹੁਣ ਉਸ ਸਮੇਂ ਨਾ ਸਾਧ ਸੰਗਤ ਜਿਹਦੇ ਤਨ ਉੱਤੇ ਕੋਹੜ ਦਾ ਰੋਗ ਫੁੱਟ ਜਾਂਦਾ ਸੀ ਨਾ, ਉਹਨੂੰ ਪਿੰਡ ਦੇ ਵਿੱਚ, ਨਗਰ ਦੇ ਵਿੱਚ ਰਹਿਣ ਦੀ ਆਗਿਆ ਨਹੀਂ ਸੀ ਹੁੰਦੀ। ਅੱਜ ਤਾਂ ਭਾਵਾਂ ਇਸ ਰੋਗ ਦਾ ਇਲਾਜ ਸੰਭਵ ਹੋ ਚੁੱਕਿਆ, ਪਰ ਉਸ ਸਮੇਂ ਇਸ ਰੋਗ ਵਾਲੇ ਰੋਗੀ ਦੇ ਨਾਲ ਬੜੀ ਘ੍ਰਿਣਾ ਕੀਤੀ ਜਾਂਦੀ ਸੀ। ਉਹਨੂੰ ਪਿੰਡ ਚੋਂ ਬਾਹਰ ਕੱਢ ਦੇਣਾ, ਗਲ ਵਿੱਚ ਮਿੱਟੀ ਦਾ ਬਰਤਨ ਪਾ ਦੇਣਾ, ਕਿਸੇ ਨੇ ਤਰੁੱਠ ਕਰਕੇ ਪ੍ਰਸੰਨ ਹੋ ਕੇ ਕੋਈ ਪ੍ਰਸ਼ਾਦਾ ਦੇ ਦਿੱਤਾ ਠੀਕ ਹੈ, ਨਹੀਂ ਤਾਂ ਭੁੱਖਿਆਂ ਪਿਆਸਿਆਂ ਤੜਫਦਿਆਂ ਜਿਹੜੇ ਤਨ ਦੇ ਕੋਹੜੀ ਹੁੰਦੇ ਸਨ ਉਹਨਾਂ ਦੀ ਮੌਤ ਹੋ ਜਾਂਦੀ ਸੀ। ਤੇ ਸਾਧ ਸੰਗਤ ਹੁਣ ਜਦੋਂ ਪ੍ਰੇਮੇ ਦੇ ਤਨ ਉੱਤੇ ਕੋਹੜ ਦਾ ਰੋਗ ਫੁੱਟਿਆ, ਜਿਹੜੇ ਮਿੱਤਰ ਸਨ ਇਹਦੇ ਸੱਜਣ, ਹਰ ਵੇਲੇ ਇਹਦੇ ਨਾਲ ਰਹਿਣ ਵਾਲੇ, ਸਭ ਤੋਂ ਪਹਿਲਾਂ ਉਹ ਸਾਥ ਛੱਡ ਕੇ ਦੌੜੇ। ਇੱਕ ਗੱਲ ਚੇਤੇ ਰੱਖਿਓ ਸਾਧ ਸੰਗਤ, ਜੀਵਨ ਦੇ ਅੰਦਰ ਸੁੱਖ ਹੋਏਗਾ ਤੇ ਤੁਹਾਡੇ ਦੁਸ਼ਮਣ ਵੀ ਤੁਹਾਡੇ ਮਿੱਤਰ ਬਣ ਕੇ ਤੁਹਾਡੇ ਨਾਲ ਨਿਭਣਗੇ। ਜੀਵਨ ਅੰਦਰ ਦੁੱਖ ਰੂਪੀ ਹਨੇਰਾ ਆਉਣ ਦੀ ਦੇਰ ਹੈ, ਇਨਸਾਨ ਦਾ ਪਰਛਾਵਾਂ ਵੀ ਇਨਸਾਨ ਦਾ ਸਾਥ ਛੱਡ ਜਾਂਦਾ। ਚੇਤੇ ਰੱਖਿਓ, ਜੇ ਸੁੱਖ ਰੂਪੀ ਚਾਨਣ ਹੋਏ ਪਰਛਾਵਾਂ ਨਾਲ ਚੱਲਦਾ, ਪਰ ਜੇ ਦੁੱਖ ਰੂਪੀ ਹਨੇਰਾ ਆਏ ਇਨਸਾਨ ਦਾ ਪਰਛਾਵਾਂ ਵੀ ਇਨਸਾਨ ਦਾ ਸਾਥ ਛੱਡ ਜਾਂਦਾ। ਗੁਰਬਾਣੀ ਦੇ ਵਿੱਚ ਮੇਰੇ ਪਾਤਸ਼ਾਹ ਨੇ ਨਾ ਸਪਸ਼ਟ ਰੂਪ ਦੇ ਵਿੱਚ ਬਚਨ ਆਖਣੇ ਕੀਤੇ ਨੇ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੈ। ਕਹਿੰਦੇ ਦੁੱਖ ਦਾ ਸਮਾਂ ਆਵੇ ਨਾ, ਇਹਦੇ ਆਪਣੇ ਵੀ ਸਾਥ ਛੱਡ ਜਾਂਦੇ ਨੇ। ਸਾਧ ਸੰਗਤ, ਭਾਵਾਂ ਸਾਡੇ ਜੀਵਨ ਦੇ ਅੰਦਰ ਬੜੇ ਸੁੱਖ ਨੇ, ਸੁੱਖਾਂ ਦੇ ਵਿੱਚ ਆਪਾਂ ਜੀਵਨ ਬਤੀਤ ਕਰਨ ਵਾਲੇ, ਸੁੱਖਾਂ ਦੇ ਵਿੱਚ ਆਪਣਾ ਇਹ ਮਨੁੱਖਾ ਜੀਵਨ ਦੇ ਅੰਦਰ ਪ੍ਰਾਪਤ ਸਵਾਸਾਂ ਨੂੰ ਅਸੀਂ ਖਰਚ ਕਰੀ ਜਾ ਰਹੇ ਹਾਂ। ਪਰ ਮੈਂ ਇੱਕ ਬੇਨਤੀ ਕਰਾਂ, ਹਰ ਕੋਈ ਗੁਰੂ ਦੇ ਚਰਨਾਂ ਦੇ ਵਿੱਚ ਨਾ ਇਹ ਬੇਨਤੀ ਜ਼ਰੂਰ ਕਰਿਆ ਕਰੋ ਵੀ ਪਾਤਸ਼ਾਹ, ਜੀਵਨ ਦੇ ਅੰਦਰ ਇੱਕ ਵੇਰਾ ਦੁੱਖ ਜ਼ਰੂਰ ਆਏ, ਕਿਉਂਕਿ ਦੁੱਖ ਇਸ ਗੱਲ ਦੀ ਪਹਿਚਾਣ ਕਰਾਉਂਦਾ ਹੈ ਵੀ ਕੌਣ ਤੁਹਾਡੇ ਨਾਲ ਹੈ ਤੇ ਕੌਣ ਤੁਹਾਡੇ ਵਿਰੋਧ ਵਿੱਚ ਹੈ। ਦੁੱਖ ਆਏਗਾ, ਪਤਾ ਲੱਗੇਗਾ ਵੀ ਕਿਹੜਾ ਤੁਹਾਡੇ ਨਾਲ ਖੜ ਸਕਦਾ ਹੈ ਤੇ ਕਿਹੜਾ ਦੌੜ ਸਕਦਾ ਹੈ। ਤੇ ਸਾਧ ਸੰਗਤ, ਹੁਣ ਪ੍ਰੇਮੇ ਦੇ ਤਨ ਉੱਤੇ ਜਦੋਂ ਕੋਹੜ ਦਾ ਰੋਗ ਫੁੱਟ ਪਿਆ ਜੀ, ਜਿਹੜੇ ਇਹਦੇ ਮਿੱਤਰ ਸਨ, ਹਰ ਵੇਲੇ ਵਿਭਚਾਰ ਵਿਕਾਰ ਭੋਗਣ ਵੇਲੇ ਨਾਲ ਜਾਣ ਵਾਲੇ, ਸਾਰੇ ਸਾਥ ਛੱਡ ਕੇ ਦੌੜ ਗਏ। ਪਿੰਡ ਵਾਲਿਆਂ ਨੇ ਮਤਾ ਪਾ ਦਿੱਤਾ ਵੀ ਇਹਦੇ ਤਨ ਉੱਤੇ ਜਿਹੜਾ ਕੋਹੜ ਦਾ ਰੋਗ ਫੁੱਟ ਚੁੱਕਿਆ, ਇਹ ਪਿੰਡ ਵਿੱਚ ਰਹਿਣ ਦਾ ਅਧਿਕਾਰੀ ਨਹੀਂ। ਉਹਨਾਂ ਪਿੰਡ ਤੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਹੁਣ ਸਾਧ ਸੰਗਤ, ਅਵਸਥਾ ਇਹੋ ਜਿਹੀ ਬਣ ਆਈ ਵੀ ਕੋਈ ਨਗਰ ਵਾਲਾ ਕਦੀ ਕੋਈ ਇੱਕ ਅੱਧਾ ਪ੍ਰਸ਼ਾਦਾ ਦੇ ਗਿਆ ਠੀਕ ਹੈ, ਨਹੀਂ ਤਾਂ ਕਈ ਕਈ ਪਹਿਰ ਜਿਹੜੇ ਨੇ ਭੁੱਖਿਆਂ ਪਿਆਸਿਆਂ ਸਮਾਂ ਬਤੀਤ ਕਰਨਾ ਪੈਂਦਾ। ਹੁਣ ਉਹ ਪ੍ਰੇਮਾ ਮਨ ਵਿੱਚ ਸੋਚਦਾ, ਮਨਾ ਇਹੋ ਜਿਹੀ ਜ਼ਿੰਦਗੀ ਨਾਲੋਂ ਤਾਂ ਮੌਤ ਚੰਗੀ ਹੈ, ਵੀ ਐਵੇਂ ਭੁੱਖਿਆਂ ਤੜਫ ਤੜਫ ਕੇ ਮਰਨਾ ਹੈ, ਰੋਜ਼ ਰੋਜ਼ ਦੇ ਮਰਨ ਦੇ ਨਾਲੋਂ ਇੱਕੋ ਵਾਰੀ ਮਰਾਂ।
ਤੇ ਚੰਗਾ। ਤੇ ਸਾਧ ਸੰਗਤ ਹੁਣ ਚਿੱਤ ਦੇ ਵਿੱਚ ਜਦੋਂ ਖਿਆਲ ਆਇਆ ਤੇ ਲਾਗੇ ਖੂਹ ਸੀ, ਖੂਹ ਦੀ ਮੈਣ ਤੇ ਜਾ ਬੈਠਾ। ਸਾਧ ਸੰਗਤ, ਜਿੰਨਾ ਮਰਜੀ ਇਨਸਾਨ ਦਾ ਤਨ ਰੋਗੀ ਹੋਵੇ, ਪਰ ਆਪ ਮਰਨਾ ਬੜਾ ਔਖਾ ਜੇ, ਬਹੁਤ ਔਖਾ। ਤੇ ਹੁਣ ਖੂਹ ਦੀ ਮੈਣ ਦੇ ਉੱਤੇ ਬੈਠਾ, ਮਨ ਦੇ ਅੰਦਰ ਸੋਚਾਂ ਵਿਚਾਰਾਂ ਚੱਲ ਰਹੀਆਂ ਨੇ, ਛਾਲ ਮਾਰਾਂ ਨਾ ਮਾਰਾਂ। ਇੰਨੀ ਦੇਰ ਨੂੰ ਨਾ ਇੱਕ ਗੁਰਮੁਖ ਪਿਆਰੀਆਂ ਰੂਹਾਂ ਦਾ ਜਥਾ ਗੁਰੂ ਗੁਰੂ ਜਪਦਿਆਂ, ਗੁਰਬਾਣੀ ਗਾਉਂਦਿਆਂ ਗੋਇੰਦਵਾਲ ਸਾਹਿਬ ਵੱਲ ਨੂੰ ਜਾਂਦਿਆਂ ਉੱਥੋਂ ਗੁਜ਼ਰ ਰਿਹਾ, ਜਿੱਥੇ ਭਾਈ ਪ੍ਰੇਮਾ ਖੂਹ ਦੀ ਮੈਣ ਤੇ ਬੈਠਾ। ਤੇ ਕੰਨਾਂ ਦੇ ਵਿੱਚ ਜਦੋਂ ਗੁਰੂ ਦੀ ਪਵਿੱਤਰ ਬਾਣੀ ਪਈ ਜੀ, ਬਾਣੀ ਦਾ ਪ੍ਰਤਾਪ ਹੀ ਇਹੋ ਜਿਹਾ। ਸਾਧ ਸੰਗਤ, ਗੁਰੂ ਦੇ ਪਵਿੱਤਰ ਬਚਨ ਕੋਈ ਪ੍ਰੇਮ ਨਾਲ ਗਾਏ, ਉਹਨੂੰ ਆਪਣੇ ਤਨ ਦਾ ਦੁੱਖ ਭੁੱਲ ਜਾਂਦਾ, ਤੇ ਜੇ ਕੋਈ ਪ੍ਰੇਮ ਨਾਲ ਸੁਣ ਲਏ, ਉਹਨੂੰ ਵੀ ਆਪਣੇ ਤਨ ਦੇ ਦੁੱਖਾਂ ਦਾ ਚੇਤਾ ਨਹੀਂ ਜੇ ਰਹਿੰਦਾ। ਇਹ ਗੁਰੂ ਦੇ ਪਵਿੱਤਰ ਬਚਨਾਂ ਦੀ ਬਖਸ਼ਿਸ਼ ਹੈ। ਕੋਈ ਪ੍ਰੇਮ ਨਾਲ ਗਾਏ, ਕੋਈ ਪ੍ਰੇਮ ਨਾਲ ਸੁਣੇ, ਭਾਵੇਂ ਜਿੰਨਾ ਮਰਜ਼ੀ ਉਹਦਾ ਅੰਦਰ ਦੁਖੀ ਹੋਏ, ਤੇ ਸਾਧ ਸੰਗਤ ਜਿੰਨਾ ਸਮਾਂ ਕੰਨਾਂ ਦੇ ਵਿੱਚ ਗੁਰਬਾਣੀ ਪਏਗੀ, ਇਨਸਾਨ ਨੂੰ ਆਪਣਾ ਦੁੱਖ ਚੇਤੇ ਨਹੀਂ ਜੇ ਆਉਂਦਾ। ਹੁਣ ਪ੍ਰੇਮੇ ਦੇ ਕੰਨਾਂ ਦੇ ਵਿੱਚ ਜਦੋਂ ਪਈ ਗੁਰਬਾਣੀ, ਤੇ ਹੁਣ ਗੁਰਬਾਣੀ ਨੇ ਤਾਂ ਆਪਣਾ ਅਸਰ ਕਰਨਾ ਹੀ ਸੀ ਜੀ, ਇਹਨੂੰ ਆਪਣਾ ਤਨ ਦਾ ਦੁੱਖ ਭੁੱਲ ਗਿਆ। ਬੜਾ ਮੰਤਰ ਮੁਗਧ ਹੋ ਕੇ ਇਹਨੇ ਗੁਰਬਾਣੀ ਨੂੰ ਸੁਣਿਆ। ਉਹ ਸਿੱਖਾਂ ਦਾ ਜਥਾ ਥੋੜਾ ਜਿਹਾ ਅੱਗਾ ਲੰਘ ਗਿਆ। ਜਿਹੜੀ ਗੁਰਬਾਣੀ ਕੰਨਾਂ ਵਿੱਚ ਪੈਂਦੀ ਸੀ ਉਹ ਸੁਣਨੋਂ ਹਟ ਗਈ, ਤੇ ਜਦੋਂ ਬਾਣੀ ਸੁਣਨ ਤੋਂ ਹਟੀ ਜੀ, ਤਨ ਦਾ ਦੁੱਖ ਫਿਰ ਉਸੇ ਤਰ੍ਹਾਂ। ਤੇ ਚਿੱਤ ਵਿੱਚ ਪਤਾ ਨਹੀਂ ਕੀ ਹੋਇਆ, ਖੂਹ ਦੀ ਮੈਣ ਤੋਂ ਥੱਲੇ ਉਤਰਿਆ, ਹੌਲੀ ਹੌਲੀ ਰੁੜਦਾ ਹੋਇਆ ਉਹਨਾਂ ਸਿੱਖਾਂ ਦੇ ਜਥੇ ਦੇ ਪਿੱਛੇ ਪਿੱਛੇ ਚੱਲ ਪਿਆ। ਗੁਰਬਾਣੀ ਕੰਨਾਂ ਵਿੱਚ ਪਈ ਜਾ ਰਹੀ ਹੈ, ਗੁਰੂ ਦੀ ਕਿਰਪਾ। ਜਥਾ ਗੁਰੂ ਗੁਰੂ ਜਪਦਿਆਂ ਸਾਧ ਸੰਗਤ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪਹੁੰਚ ਗਿਆ, ਤੇ ਪਿੱਛੇ ਇਹ ਭਾਈ ਪ੍ਰੇਮਾ ਵੀ ਪਹੁੰਚ ਗਿਆ। ਜਦੋਂ ਪਹੁੰਚਿਆ, ਸਾਰਿਆਂ ਨੇ ਗੁਰੂ ਦੀ ਹਜ਼ੂਰੀ, ਗੁਰੂ ਦੇ ਦਰਬਾਰ ਵਿੱਚ ਆਉਣਾ ਕੀਤਾ। ਇਹ ਵੀ ਸਤਿਗੁਰੂ ਜੀ ਦੇ ਦਰਬਾਰ ਦੇ ਦਰਵਾਜ਼ੇ ਦੇ ਸਨਮੁਖ ਪਹੁੰਚ ਗਿਆ। ਸੰਗਤ ਦੇ ਚਰਨਾਂ ਦੀ ਖਾਕ ਇਹਨੇ ਚੁੱਕ ਕੇ ਮਸਤਕ ਨੂੰ ਲਾਈ, ਤੇ ਸਾਧ ਸੰਗਤ ਜਦੋਂ ਦਰਵਾਜ਼ਾ ਉਲੰਘ ਕੇ ਅੱਗੇ ਜਾਣ ਲੱਗਾ ਨਾ, ਜਿਹੜਾ ਦਰਬਾਨ ਸੀ, ਸੇਵਾਦਾਰ ਸੀ, ਉਹਨੇ ਰੋਕ ਦਿੱਤਾ। ਕਹਿੰਦਾ ਕਿਉਂ ਭਾਈ? ਤੇ ਦਰਬਾਨ ਕਹਿਣ ਲੱਗਾ ਵੀ ਤੈਨੂੰ ਅੱਗੇ ਜਾਣ ਦੀ ਆਗਿਆ ਨਹੀਂ। ਇਹਨੇ ਪੁੱਛਿਆ, ਕਹਿੰਦਾ ਕਾਰਨ? ਕਹਿੰਦਾ ਵੀ ਤੇਰੇ ਤਨ ਉੱਤੇ ਹੈ ਕੋਹੜ ਦਾ ਰੋਗ, ਤੇ ਕੋਹੜ ਦਾ ਰੋਗੀ ਉਹੀ ਇਸ ਦਰਵਾਜ਼ੇ ਨੂੰ ਲੰਘ ਕੇ ਅੱਗੇ ਜਾ ਸਕਦਾ ਜਿਹਨੂੰ ਗੁਰੂ ਆਪ ਬੁਲਾਏ। ਤੇ ਸਾਧ ਸੰਗਤ, ਇਹਨੇ ਕੋਈ ਜਿੱਦ ਨਹੀਂ ਜੇ ਕੀਤੀ, ਕੋਈ ਬਹਿਸ ਨਹੀਂ ਜੇ ਕੀਤੀ। ਆਪਾਂ ਲੋਕ ਤਾਂ ਬਹਿਸ ਕਰਨ ਲੱਗ ਜਾਂਦੇ ਆ ਨਾ, ਜੇ ਕੋਈ ਚੰਗੀ ਗੱਲ ਹੋਵੇ ਨਾ, ਸਾਨੂੰ ਕਹਿ ਦਿੱਤਾ ਜਾਏ ਵੀ ਭਾਈ ਇਹ ਕਾਰਜ ਇਸ ਰੂਪ ਵਿੱਚ ਇਸ ਤਰ੍ਹਾਂ ਨਹੀਂ, ਇਦਾਂ ਕਰਨਾ, ਤੇ ਆਪਾਂ ਕਹਿੰਦੇ ਆ ਵੀ ਪਹਿਲਾਂ ਤਾਂ ਅਸੀਂ ਇਦਾਂ ਹੀ ਕਰਦੇ ਸੀ, ਤੁਸੀਂ ਹੁਣ ਕਿਉਂ ਰੋਕਦੇ ਹੋ? ਆ ਵੇਖਿਆ ਜਾਂਦਾ ਨਾ, ਗੁਰੂ ਘਰਾਂ ਦੇ ਵਿੱਚ ਆਮ ਸੇਵਾਦਾਰਾਂ ਦੇ ਨਾਲ ਅਸੀਂ ਆਪਣੀ ਹੰਗਤਾ ਦੇ ਵਿੱਚ ਫਸੇ ਹੋਏ ਬਹਿਸ ਵੀ ਕਰਦੇ ਹਾਂ ਤੇ ਝਗੜੇ ਵੀ ਕਰਦੇ ਹਾਂ, ਤੇ ਸੇਵਾਦਾਰਾਂ ਨੂੰ ਅਸੀਂ ਟਿੱਚ ਨਹੀਂ ਜਾਣਦੇ। ਕਿਸੇ ਨਾ ਕਿਸੇ ਰੂਪ ਦੇ ਵਿੱਚ ਜੋ ਘਟਨਾਕ੍ਰਮ ਵਾਪਰ ਰਿਹਾ, ਪਹਿਲਾਂ ਉਹਦੀ ਬਾਬਤ ਪੂਰਨ ਰੂਪ ਦੇ ਵਿੱਚ ਜਾਣਕਾਰੀ ਦਾ ਹੋਣਾ ਅਤਿ ਜ਼ਰੂਰੀ ਹੈ। ਜਾਣਕਾਰੀ ਹੋਏਗੀ ਫਿਰ ਤੁਹਾਨੂੰ ਪਤਾ ਹੋਏਗਾ ਵੀ ਇਹ ਗੱਲ ਇਸ ਕਰਕੇ, ਇਸ ਰੂਪ ਕਰਕੇ, ਇਹਨਾਂ ਕਾਰਨਾਂ ਕਰਕੇ ਇਸ ਤਰ੍ਹਾਂ ਹੋਈ ਹੈ। ਹੁਣ ਉੱਥੇ ਜਦੋਂ ਸੇਵਾਦਾਰ ਨੇ ਰੋਕਿਆ, ਭਾਈ ਪ੍ਰੇਮੇ ਨੇ ਕੋਈ ਬਹਿਸ ਨਹੀਂ ਕੀਤੀ, ਇਹ ਨਹੀਂ ਆਖਿਆ ਵੀ ਮੇਰਾ ਹੱਕ ਬਣਦਾ, ਮੈਂ ਗੁਰੂ ਦੇ ਚਰਨਾਂ ਵਿੱਚ ਜਾਣਾ, ਮੱਥਾ ਟੇਕਣਾ। ਇਹਨੇ ਸਤ ਬਚਨ ਆਖਿਆ, ਸਤਿਗੁਰੂ ਜੀਆਂ ਦੇ ਦਰਬਾਰ ਦੇ ਦਰਵਾਜ਼ੇ ਦੇ ਅੱਗੇ ਬਹਿ ਗਿਆ, ਗੁਰੂ ਦੇ ਬਚਨ ਸੁਣੇ। ਜਦੋਂ ਸਾਧ ਸੰਗਤ ਦੀਵਾਨ ਦੀ ਸਮਾਪਤੀ ਹੋਈ ਤੇ ਸਾਰੇ ਉੱਠ ਕੇ ਬਾਹਰ ਆਏ, ਤੇ ਇਹ ਵੀ ਉੱਥੇ ਨੇੜੇ ਇੱਕ ਟਿਕਾਣੇ ਤੇ ਟਿਕ ਗਿਆ। ਹੁਣ ਰੋਜ਼ਾਨਾ ਦਾ ਨੇਮ ਸੀ, ਜਦੋਂ ਸਤਿਗੁਰੂ ਜੀ ਦਾ ਦਰਬਾਰ ਸਜਣਾ, ਇਹਨੇ ਦਰਬਾਰ ਦੇ ਨਾ ਦਰਵਾਜ਼ੇ ਦੇ ਅੱਗੇ ਆ ਕੇ ਬਹਿ ਜਾਣਾ, ਪ੍ਰੇਮ ਦੇ ਨਾਲ ਗੁਰੂ ਦੇ ਬਚਨ ਸੁਣਨੇ, ਔਰ ਜਦੋਂ ਸਮਾਪਤੀ ਹੋਣੀ ਨਾ, ਹੌਲੀ ਹੌਲੀ ਮਨ ਦੇ ਵਿੱਚ ਚਾਅ ਪੈਦਾ ਹੋਣਾ ਸ਼ੁਰੂ ਹੋ ਗਿਆ। ਬੜੇ ਪਿਆਰ ਦੇ ਨਾਲ ਨਾ ਇਹਨੇ ਬਚਨ ਗਾਉਣੇ, ਮੇਰਾ ਗਿਆ ਕਛੋਟਾ ਲੱਧਾ ਫਿਰ, ਮੇਰਾ ਗਿਆ ਕਛੋਟਾ ਲੱਧਾ ਫਿਰ। ਤੇ ਸਾਧ ਸੰਗਤ ਬੜੇ ਪ੍ਰੇਮ ਵਿੱਚ ਭਿੱਜ ਕੇ ਇਹਨੇ ਬੋਲਣਾ ਤੇ ਸੰਗਤਾਂ ਨੇ ਸੁਣ ਕੇ ਪ੍ਰਸੰਨ ਹੋ ਕੇ ਲੰਘ ਜਾਣਾ। ਕੁਝ ਗੁਰਮੁਖ ਰੂਹਾਂ ਸਨ, ਉਹਨਾਂ ਨੇ ਬੜੇ ਪਿਆਰ ਦੇ ਵਿੱਚ ਇੱਕ ਇੱਕ ਪੰਕਤੀ ਕਰਕੇ ਭਾਈ ਪ੍ਰੇਮੇ ਨੂੰ ਜਪਜੀ ਸਾਹਿਬ ਦੀ ਬਾਣੀ ਇਕੱਠ ਕਰਵਾ ਦਿੱਤੀ। ਬਹੁਤਾ ਸਮਾਂ ਬਾਣੀ ਦਾ ਅਭਿਆਸ ਕਰੀ ਜਾਣਾ। ਹੁਣ ਸੰਗਤ ਕਰੇ ਕੋਈ ਤੇ ਬਾਣੀ ਦਾ ਜਾਪ ਕਰੇ ਤੇ ਗੁਰੂ ਪ੍ਰਸੰਨ ਨਾ ਹੋਵੇ ਜੀ, ਇਹ ਤਾਂ ਹੋ ਹੀ ਨਹੀਂ ਸਕਦਾ। ਹੁਣ ਦਿਨ ਬੀਤਦੇ ਗਏ, ਸਾਧ ਸੰਗਤ ਕੁਝ ਸਿੱਖਾਂ ਨੇ ਸਤਿਗੁਰੂ ਜੀ ਨੂੰ ਦੱਸਿਆ ਵੀ, ਕਹਿੰਦੇ ਵੀ ਪਾਤਸ਼ਾਹ ਬਾਹਰ ਇੱਕ ਕੋਹੜੀ ਬੈਠਾ ਹੈ, ਬੜਾ ਪਿਆਰ ਗੁਰਬਾਣੀ ਨੂੰ ਕਰਦਾ, ਹਰ ਵੇਲੇ ਜਪਜੀ ਸਾਹਿਬ ਪੜ੍ਹੀ ਜਾਂਦਾ ਹੈ, ਨੇਮ ਦੇ ਨਾਲ ਜਦੋਂ ਆਪ ਜੀ ਦਾ ਦਰਬਾਰ ਸਜਦਾ ਬਾਹਰ ਆ ਕੇ ਬਹਿ ਜਾਂਦਾ, ਬਚਨ ਸੁਣਦਾ।
ਤੇ ਜਦੋਂ ਦੀਵਾਨ ਦੀ ਸਮਾਪਤੀ ਹੁੰਦੀ ਹੈ, ਸਤਿਗੁਰੂ ਆਪਣੀ ਰਸਨਾ ਤੋਂ ਪ੍ਰੇਮ ਵਿੱਚ ਭਿੱਜ ਕੇ ਕੋਈ ਬੋਲ ਬੋਲਦਾ, ਪਤਾ ਕੋਈ ਨਹੀਂ ਵੀ ਬੋਲਦਾ ਕੀ ਹੈ, ਗਿਆਨ ਕੋਈ ਨਹੀਂ ਵੀ ਬੋਲਦਾ ਕੀ ਹੈ, ਪਰ ਜੋ ਵੀ ਬੋਲਦਾ ਹੈ ਜਦੋਂ ਕੰਨਾਂ ਦੇ ਰਾਹੀਂ ਸੁਣੀਦਾ ਨਾ, ਤੇ ਸੁਣ ਕਰਕੇ ਅੰਦਰ ਨੂੰ ਸੁੱਖ ਮਿਲਦਾ, ਅੰਦਰ ਆਨੰਦ ਦੇ ਵਿੱਚ ਟਿਕ ਜਾਂਦਾ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਮਹਾਰਾਜ ਕਹਿੰਦੇ ਸਾਨੂੰ ਪਤਾ ਉਹ ਕੀ ਬੋਲਦਾ। ਤੇ ਸਿੱਖ ਕਹਿੰਦੇ ਵੀ ਸਤਿਗੁਰੂ ਫਿਰ ਕਰੋ ਖਾਂ ਕਿਰਪਾ, ਨਵਾਜ ਦਿਓ, ਤੁਹਾਡੇ ਘਰ ਕਿਹੜਾ ਕਿਸੇ ਵਸਤ ਦਾ ਘਾਟ ਹੈ, ਤੇ ਕਰ ਦਿਓ ਕਿਰਪਾ, ਕੱਟ ਦਿਓ ਉਹਦਾ ਕੋਹੜ ਦਾ ਰੋਗ। ਮਹਾਰਾਜ ਕਹਿੰਦੇ ਹਲੇ ਥੋੜਾ ਜਿਹਾ ਹੋਰ ਰਹਿੰਦਾ, ਥੋੜਾ ਜਿਹਾ ਹਿਸਾਬ ਰਹਿੰਦਾ। ਸਾਧ ਸੰਗਤ, ਕਈ ਵੇਰਾ ਨਾ ਸਾਡੇ ਜੀਵਨ ਦੇ ਵਿੱਚ ਦੁੱਖ ਆਉਂਦਾ ਤੇ ਅਸੀਂ ਮਾਇਆਵੀ ਜੰਜਾਲਾਂ ਦੇ ਵਿੱਚ ਫਸੇ ਹੋਏ ਨਾ ਰੱਬ ਨੂੰ ਉਲਾਂਭੇ ਦਿੰਨੇ ਆ ਵੀ ਇਹ ਜਿਹੜਾ ਦੁੱਖ ਹੈ ਇਹ ਸਾਡੇ ਲਈ ਹੈ, ਜਾਂ ਲੱਗਦਾ ਵੀ ਪਰਮੇਸ਼ਰ ਨੇ ਸਾਰੇ ਦੁੱਖ ਸਾਡੇ ਲਈ ਉਹ ਰੱਖੇ ਹੋਏ ਨੇ, ਵੀ ਹਰ ਵੇਲੇ ਸਾਰੇ ਦੁੱਖ ਸਾਡੀ ਉਹ ਝੋਲੀ ਵਿੱਚ ਪਰਮੇਸ਼ਰ ਪਾਈ ਜਾਂਦਾ। ਕਈ ਤਰ੍ਹਾਂ ਦੀਆਂ ਆਪਾਂ ਗੱਲਾਂ ਕਰਦੇ ਹਾਂ ਬੜੀ ਵੇਰਾ, ਪਰ ਸਾਧ ਸੰਗਤ ਚੇਤੇ ਰੱਖਿਓ, ਕਈ ਵੇਰਾ ਨਾ ਜੀਵਨ ਦੇ ਵਿੱਚ ਦੁੱਖ ਆਉਣਾ ਇਸ ਬਾਤ ਦਾ ਲਖਾਇਕ ਹੁੰਦਾ ਹੈ ਵੀ ਸਿੱਖਾ ਸਬਰ ਔਰ ਸਿਦਕ ਦੇ ਨਾਲ ਟਿਕ ਜਾ, ਇਹ ਆਇਆ ਹੋਇਆ ਦੁੱਖ ਤੇਰੇ ਮਾੜੇ ਕੀਤੇ ਹੋਏ ਕਰਮਾਂ ਨੂੰ ਨਾਸ ਕਰਕੇ ਤੇਰੀ ਆਤਮਾ ਤੇ ਪਰਮਾਤਮਾ ਦਾ ਮਿਲਾਪ ਕਰਾ ਦੇਗਾ। ਚੇਤੇ ਰੱਖਿਓ, ਜੀਵਨ ਦੇ ਵਿੱਚ ਦੁੱਖ ਆਉਣਾ, ਸਾਧ ਸੰਗਤ ਜੇ ਦੁੱਖ ਦੇ ਅੰਦਰ ਕੋਈ ਪਰਮੇਸ਼ਰ ਨੂੰ ਸਿਮਰੇ ਤੇ ਪਰਮੇਸ਼ਰ ਦੀ ਕਿਰਪਾ ਵਰਤ ਜਾਂਦੀ ਹੈ, ਮਾਲਕ ਦੇ ਘਰ ਅੰਦਰ ਜੀਵ ਪ੍ਰਵਾਨ ਹੋ ਜਾਂਦਾ। ਜਿਵੇਂ ਕਿਸੇ ਦੇ ਜੀਵਨ ਵਿੱਚ ਨਾ ਕੋਈ ਠੋਕਰ ਲੱਗੇ ਨਾ, ਉਹ ਲੱਗੀ ਹੋਈ ਠੋਕਰ ਜੀਵਨ ਵਿਗਾੜ ਵੀ ਦਿੰਦੀ ਹੈ ਤੇ ਲੱਗੀ ਹੋਈ ਠੋਕਰ ਜੀਵਨ ਸਵਾਰ ਵੀ ਦਿੰਦੀ ਹੈ। ਤੇ ਇਸੇ ਤਰ੍ਹਾਂ ਸਾਧ ਸੰਗਤ ਜਦੋਂ ਸਿੱਖਾਂ ਨੇ ਆਖਿਆ ਨਾ, ਕਹਿੰਦੇ ਪਾਤਸ਼ਾਹ ਤੁਹਾਡੇ ਘਰ ਕਿਹੜਾ ਕਿਸੇ ਵਸਤ ਦਾ ਘਾਟਾ ਹੈ, ਕਰ ਦਿਓ ਖਾਂ ਕਿਰਪਾ, ਨਵਾਜ ਦਿਓ ਸਿੱਖ ਨੂੰ। ਪਾਤਸ਼ਾਹ ਕਹਿੰਦੇ ਵੀ ਹਲੇ ਥੋੜਾ ਜਿਹਾ ਸਮਾਂ ਹੋਰ ਲੱਗੇਗਾ, ਉਹਨੂੰ ਆਨੰਦ ਲੈਣ ਦਿਓ। ਸਮਾਂ ਬੀਤਦਾ ਗਿਆ ਜੀ। ਅੱਜ ਜਦੋਂ ਸਤਿਗੁਰੂ ਜੀ ਦਾ ਦਰਬਾਰ ਸਜਿਆ, ਸੰਗਤ ਦਰਬਾਰ ਵਿੱਚ ਪਹੁੰਚ ਗਈ, ਬਾਹਰ ਪ੍ਰੇਮਾ ਬੈਠਾ।
ਤੇ ਉਹਨੇ ਬੜੇ ਪਿਆਰ ਨਾਲ ਗੁਰੂ ਦੇ ਬਚਨ ਸਰਵਣ ਕੀਤੇ। ਦੀਵਾਨਾਂ ਦੀ ਸਮਾਪਤੀ ਹੋਈ ਤੇ ਜਦੋਂ ਸਮਾਪਤੀ ਹੋਈ ਜੀ ਤੇ ਸੰਗਤ ਪ੍ਰਸ਼ਾਦ ਲੈ ਕੇ ਬਾਹਰ ਆਉਣ ਲੱਗੀ ਤੇ ਭਾਈ ਪ੍ਰੇਮਾ ਨਾ ਅੱਜ ਬੜੇ ਪਿਆਰ ਦੇ ਵਿੱਚ ਆਪਣੀ ਰਸਨਾ ਤੋਂ ਗਾਉਣ ਲੱਗ ਪਿਆ। ਮੇਰਾ ਗਿਆ ਕਛੋਟਾ ਲੱਧਾ ਫਿਰ, ਮੇਰਾ ਗਿਆ ਕਛੋਟਾ ਲੱਧਾ ਫਿਰ। ਹੁਣ ਸਾਧ ਸੰਗਤ ਗਾਉਂਦਿਆਂ ਗਾਉਂਦਿਆਂ ਨਾ ਇਹੋ ਜਿਹੀ ਲੋਰ ਚੜ੍ਹੀ, ਖੜ੍ਹਾ ਹੋ ਗਿਆ। ਹੁਣ ਸਾਰਾ ਸਰੀਰ ਤਾਂ ਜ਼ਖਮਾਂ ਨਾਲ ਭਰਿਆ ਹੋਇਆ ਸੀ ਤੇ ਜਦੋਂ ਖੜ੍ਹਾ ਹੋਇਆ ਝੂਮ ਕੇ ਗਾਉਣਾ ਸ਼ੁਰੂ ਕੀਤਾ ਵੀ ਮੇਰਾ ਗਿਆ ਕਛੋਟਾ ਲੱਧਾ ਫਿਰ, ਮੇਰਾ ਗਿਆ ਕਛੋਟਾ ਲੱਧਾ ਫਿਰ। ਤੇ ਸਾਧ ਸੰਗਤ ਜ਼ਖਮਾਂ ਦੇ ਦਰਦਾਂ ਦੀ ਤਾਬ ਸਹਾਰ ਨਾ ਸਕਿਆ ਤੇ ਦੜਮ ਕਰਕੇ ਜ਼ਮੀਨ ਦੇ ਉੱਪਰ ਡਿੱਗ ਪਿਆ। ਡਿੱਗਿਆ, ਡਿੱਗਦਿਆਂ ਸਾਰ ਬੇਹੋਸ਼ ਹੋ ਗਿਆ। ਜਿਹੜੇ ਭਾਵਨਾ ਵਾਲੇ ਸਿੱਖ ਸਨ, ਸਤਿਗੁਰੂ ਜੀ ਕੋਲ ਪਹੁੰਚ ਕੇ ਕਹਿੰਦੇ, ਪਾਤਸ਼ਾਹ ਅੱਜ ਉਹ ਸਿੱਖ ਨਾ ਪਿਆਰ ਦੇ ਵਿੱਚ ਗਾਉਂਦਾ ਹੋਇਆ ਖੜ੍ਹਾ ਹੋਇਆ ਤੇ ਜ਼ਮੀਨ ਤੇ ਡਿੱਗ ਪਿਆ ਤੇ ਬੇਹੋਸ਼ ਪਿਆ। ਪਾਤਸ਼ਾਹ ਕਰ ਦਿਓ ਕਿਰਪਾ, ਘੱਟ ਦਿਓ ਦੁੱਖ। ਤੇ ਸਤਿਗੁਰੂ ਮਹਾਰਾਜ ਕਹਿੰਦੇ ਵੀ ਇਦਾਂ ਕਰੋ, ਜਿੱਥੇ ਸਾਡੇ ਇਸ਼ਨਾਨ ਦਾ ਜਲ ਇਕੱਠਾ ਹੁੰਦਾ ਨਾ, ਉੱਥੇ ਉਹਨੂੰ ਇਸ਼ਨਾਨ ਕਰਵਾ ਕੇ ਲਿਆਉਣਾ ਕਰੋ। ਹੁਣ ਭਾਵਨਾ ਵਾਲੇ ਸਿੱਖ ਸਨ ਸਾਧ ਸੰਗਤ, ਅੱਜ ਤਾਂ ਸਿੱਖ ਸਿੱਖ ਨੂੰ ਵੇਖਣ ਨੂੰ ਤਿਆਰ ਨਹੀਂ। ਅੱਜ ਤਾਂ ਅਸੀਂ ਕਹਿੰਦੇ ਹਾਂ ਵੀ ਮੈਂ ਹੀ ਵੱਡਾ ਸਿੱਖ ਹਾਂ, ਦੂਜਾ ਸਿੱਖ ਥੋੜ੍ਹੀ ਹੈ। ਅੱਜ ਤਾਂ ਸਿੱਖ ਧੜੇਬੰਦੀਆਂ ਦਾ ਸ਼ਿਕਾਰ ਹੈ, ਹਰ ਕੋਈ ਆਪੋ ਆਪਣੇ ਧੜੇ ਨੂੰ ਵੱਡਾ ਕਰਕੇ ਜਣਾਉਂਦਾ। ਇੱਥੋਂ ਤੱਕ ਖਿਮਾ ਕਰ ਦਿਓ, ਅਸੀਂ ਤਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਆ ਖੰਡੇ ਬਾਟੇ ਦੀ ਪੌਲ ਵੀ ਵੰਡ ਕੇ ਰੱਖ ਦਿੱਤੀ। ਕਿਸੇ ਨੂੰ ਪੁੱਛ ਲਓ ਵੀ ਭਾਈ ਅੰਮ੍ਰਿਤ ਛਕਿਆ? ਹਾਂਜੀ ਛਕਿਆ ਜੀ, ਫਲਾਣੇ ਤੋਂ ਛਕਿਆ। ਸਾਧ ਸੰਗਤ ਮੈਂ ਫਲਾਣੀ ਸੰਪਰਦਾ ਨਾਲ ਸੰਬੰਧ ਰੱਖਦਾ, ਫਲਾਣੇ ਧੜੇ ਨਾਲ ਸੰਬੰਧ ਰੱਖਦਾ, ਮੇਰਾ ਫਲਾਣੇ ਬਾਬਿਆਂ ਨਾਲ ਪਿਆਰ ਹੈ, ਉੱਥੋਂ ਅੰਮ੍ਰਿਤ ਛਕਿਆ। ਉਹ ਅੰਮ੍ਰਿਤ ਸਾਧ ਸੰਗਤ ਉਸ ਬਾਬੇ ਦੀ ਨਿੱਜੀ ਜਗੀਰ ਨਹੀਂ, ਇਹ ਤਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ। ਇਹ ਤਾਂ ਗੁਰੂ ਕਲਗੀਧਰ ਮਹਾਰਾਜ ਜੀਆਂ ਨੇ ਤਰੁੱਠ ਕਰਕੇ ਸਾਡੀ ਝੋਲੀ ਦੇ ਵਿੱਚ ਪਾਉਣਾ ਕੀਤਾ ਤੇ ਅਸੀਂ ਸਰੀਰਾਂ ਦੇ ਨਾਲ ਜੁੜ ਗਏ। ਗੁਰੂ ਕਲਗੀਧਰ ਪਾਤਸ਼ਾਹ ਨੂੰ ਤਾਂ ਅਸੀਂ ਭੁਲਾ ਹੀ ਦਿੱਤਾ ਨਾ। ਸਾਧ ਸੰਗਤ ਅੱਜ ਸਿੱਖੀ ਵੀ ਭੇਖ ਔਰ ਧੜਿਆਂ ਦਾ ਸ਼ਿਕਾਰ ਹੈ। ਉਸ ਸਮੇਂ ਨਾ ਜਦੋਂ ਭਾਵਨਾ ਵਾਲੇ ਸਿੱਖਾਂ ਨੇ ਜਾ ਕੇ ਪਾਤਸ਼ਾਹ ਨੂੰ ਆਖਿਆ, ਕਿਉਂਕਿ ਪਿਆਰ ਵਾਲੀਆਂ ਰੂਹਾਂ ਬਹੁਤ ਨੇ, ਉਦੋਂ ਵੀ ਸਨ ਅੱਜ ਵੀ ਨੇ, ਤੇ ਪਾਤਸ਼ਾਹ ਕਹਿੰਦੇ ਵੀ ਇਦਾਂ ਕਰੋ, ਜਿੱਥੇ ਸਾਡੇ ਇਸ਼ਨਾਨ ਵਾਲਾ ਜਲ ਇਕੱਠਾ ਹੁੰਦਾ ਉੱਥੇ ਇਸ਼ਨਾਨ ਕਰਵਾਓ ਤੇ ਲੈ ਕੇ ਆਓ।
ਸਿੱਖ ਦੌੜੇ ਜੀ, ਉਹਨਾਂ ਭਾਈ ਪ੍ਰੇਮੇ ਨੂੰ ਚੁੱਕਿਆ, ਮਹਾਰਾਜ ਜੀਆਂ ਦੇ ਇਸ਼ਨਾਨ ਵਾਲੇ ਜਲ ਦੇ ਨਾਲ ਭਾਈ ਪ੍ਰੇਮੇ ਦਾ ਇਸ਼ਨਾਨ ਕਰਾਇਆ ਤੇ ਸਾਰਾ ਜਿਹੜਾ ਸਰੀਰ ਸੀ ਨਾ ਨਵੀਨ ਵਸਤਰ ਦੇ ਨਾਲ ਢੱਕ ਦਿੱਤਾ ਤੇ ਮਹਾਰਾਜ ਜੀਆਂ ਦੇ ਕੋਲ ਨਾ ਦਰਬਾਰ ਵਿੱਚ ਲੈ ਕੇ ਪਹੁੰਚ ਗਏ। ਕਹਿੰਦੇ ਵੀ ਸੱਚੇ ਪਾਤਸ਼ਾਹ ਹੁਣ ਤੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਕਿਰਪਾ ਦੇ ਘਰ ਅੰਦਰ ਟਿਕੇ, ਬਖਸ਼ਿਸ਼ਾਂ ਦੇ ਨਾਲ ਸਾਧ ਸੰਗਤ ਅੱਜ ਉਸ ਕੋਹੜੀ ਨੂੰ ਨਵਾਜਣ ਲੱਗੇ ਨੇ ਜਿਹਦਾ ਸਾਰਾ ਤਨ ਕੋਹੜ ਦੇ ਜ਼ਖਮਾਂ ਦੇ ਨਾਲ ਭਰਿਆ ਪਿਆ। ਸਿੱਖਾਂ ਨੇ ਆਖਿਆ, ਕਹਿੰਦੇ ਪਾਤਸ਼ਾਹ ਕਰ ਦਿਓ ਕਿਰਪਾ, ਨਵਾਜ ਦਿਓ, ਕੱਟ ਦਿਓ ਦੁੱਖ। ਤੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਕਿਰਪਾ ਭਰੀ ਨਜ਼ਰ ਜਦੋਂ ਮੇਰੇ ਪਾਤਸ਼ਾਹ ਨੇ ਭਾਈ ਪ੍ਰੇਮੇ ਤੇ ਪਾਈ, ਸਾਧ ਸੰਗਤ ਬਚਨ ਆਪਾਂ ਪੜ੍ਹਦੇ ਆ ਨਾ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਮੇਰਾ ਗੁਰੂ ਜਦੋਂ ਤਰੁੱਠਦਾ ਹੈ ਨਾ ਜੀ, ਕਿਰਪਾ ਦੇ ਘਰ ਅੰਦਰ ਟਿਕਦਾ, ਫਿਰ ਭੱਟ ਜੀ ਬਚਨ ਕਹਿੰਦੇ ਨੇ, ਅਮੈ ਦ੍ਰਿਸ਼ਟ ਸ਼ੁਭ ਕਰੈ ਹਰੈ ਅਗ ਪਾਪ ਸਕਲ ਮਲ। ਕਹਿੰਦੇ ਜਦੋਂ ਗੁਰੂ ਅੰਮ੍ਰਿਤ ਵਰਗੀ ਦ੍ਰਿਸ਼ਟੀ ਪਾਉਂਦਾ ਹੈ ਨਾ, ਦ੍ਰਿਸ਼ਟੀ ਪਾਉਣ ਦੀ ਦੇਰ ਹੁੰਦੀ ਹੈ, ਅਮੈ ਦ੍ਰਿਸ਼ਟ ਸ਼ੁਭ ਕਰੈ ਹਰੈ ਅਗ ਪਾਪ ਸਕਲ ਮਲ, ਹਰ ਦਿੰਦਾ ਸਾਰੇ ਪਾਪ, ਸਾਰੇ ਜਨਮਾਂ ਜਨਮਾਂਤਰਾਂ ਦੀ ਮੈਲ ਕਰਮ ਨੂੰ ਕੱਟ ਕੇ ਪਾਸੇ ਰੱਖ ਦਿੰਦਾ। ਜਦੋਂ ਅੰਮ੍ਰਿਤ ਵਰਗੀ ਦ੍ਰਿਸ਼ਟੀ ਪੈ ਗਈ, ਅਮੈ ਦ੍ਰਿਸ਼ਟ ਸ਼ੁਭ ਕਰੈ ਹਰੈ ਅਗ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ, ਸਦਾ ਸੁਖ ਮਨ ਵਸੈ ਦੁਖ ਸੰਸਾਰੈ ਖੋਵੈ, ਗੁਰ ਨਵ ਨਿਧ ਦਰਿਆਉ ਜਨਮ ਹਮ ਕਾਲ ਖਤੋਵੈ। ਸਤਿਗੁਰੂ ਨੇ ਜੀ ਕਿਰਪਾ ਦ੍ਰਿਸ਼ਟੀ ਕੀਤੀ। ਗੁਰੂ ਦੀ ਨਜ਼ਰ ਦੇ ਵਿੱਚ ਬੜੀ ਤਾਕਤ ਹੈ। ਗੁਰੂ ਕੇਵਲ ਕਿਰਪਾ ਦ੍ਰਿਸ਼ਟੀ ਕਰਦਾ ਹੈ, ਨਜ਼ਰ ਪਾ ਦੇਣੀ, ਤੇ ਜਿਸ ਉੱਤੇ ਗੁਰੂ ਦੀ ਨਜ਼ਰ ਪੈ ਜਾਂਦੀ ਹੈ ਜੀ, ਫਿਰ ਭਾਵੇਂ ਉਹ ਅੱਤ ਦਾ ਪਾਪ ਕਰਮ ਕਰਨ ਵਾਲਾ ਕਿਉਂ ਨਾ ਹੋਵੇ, ਸਾਰੀ ਉਮਰ ਉਹਨੇ ਕੋਈ ਚੰਗਾ ਕਰਮ ਨਾ ਕੀਤਾ ਹੋਵੇ, ਪਰ ਸਾਧ ਸੰਗਤ ਜੇ ਇੱਕ ਵੇਰਾ ਉਹਦੇ ਤੇ ਕਿਰਪਾ ਭਰੀ ਨਜ਼ਰ ਪੈ ਗਈ ਤੇ ਉਹ ਕਿਰਪਾ ਭਰੀ ਨਜ਼ਰ ਉਹਦੇ ਜਨਮਾਂ ਜਨਮਾਂਤਰਾਂ ਦੇ ਦੋਖ ਪਾਪ ਕਰਮ ਕੱਟ ਕੇ ਰੱਖ ਦਿੰਦੀ ਹੈ। ਸਤਿਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਪਾਈ ਜੀ। ਦ੍ਰਿਸ਼ਟੀ ਪੈਣ ਦੀ ਦੇਰ ਸੀ, ਭਾਈ ਪ੍ਰੇਮੇ ਦਾ ਸਾਰਾ ਤਨ ਜਿਹੜਾ ਜ਼ਖਮਾਂ ਦੇ ਨਾਲ ਭਰਿਆ ਹੋਇਆ ਸੀ, ਗੁਰੂ ਦੀ ਨਜ਼ਰ ਪਈ ਤੇ ਸਾਰੇ ਤਨ ਦੇ ਉੱਪਰ ਕੋਹੜ ਦਾ ਰੋਗ ਬਿਨਸ ਗਿਆ, ਨਾਸ ਹੋ ਗਿਆ, ਸਰੀਰ ਨਵਾਂ ਨਰੋਆ ਹੋ ਗਿਆ। ਇਹ ਕਿਰਪਾ ਤਾਂ ਤਾਂ ਹੀ ਹੋਈ ਨਾ, ਜੇ ਉਹਨੇ ਗੁਰੂ ਦੇ ਚਰਨਾਂ ਦੇ ਵਿੱਚ ਜੁੜ ਕਰਕੇ ਪਰਮੇਸ਼ਰ ਦੇ ਨਾਮ ਨੂੰ ਅਰਾਧਿਆ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਜੇ ਉਹਨੇ ਨਾਮ ਜਪਣਾ ਕੀਤਾ ਤੇ ਫਿਰ ਗੁਰੂ ਅਮਰਦਾਸ ਸਾਹਿਬ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ, ਕਿਰਪਾਲਤਾ ਕੀਤੀ। ਮੇਰੇ RAM ਹਰ ਜਨ ਆਰੋਗ ਭਏ। ਹਰੀ ਦੇ ਜਨ, ਹਰੀ ਦੇ ਸੇਵਕ ਆਰੋਗ, ਰੋਗਾਂ ਤੋਂ ਰਹਿਤ ਹੋ ਗਏ। ਫਿਰ ਸਾਧ ਸੰਗਤ, ਜੇ ਤਨ ਦੇ ਉੱਤੇ ਰੋਗ ਸੀ, ਤਨ ਦਾ ਰੋਗ ਕੱਟਿਆ ਗਿਆ। ਜੇ ਮਨ ਰੋਗੀ ਸੀ, ਗੁਰੂ ਨੇ ਕਿਰਪਾ ਕੀਤੀ, ਮਨ ਦੇ ਰੋਗ ਕੱਟ ਦਿੱਤੇ। ਤੇ ਕੱਟੇ ਕਿਵੇਂ? ਗੁਰ ਬਚਨੀ ਜਿਨਾ ਜਪਿਆ ਮੇਰਾ ਹਰ ਹਰ। ਗੁਰੂ ਦੇ ਪਵਿੱਤਰ ਬਚਨਾਂ ਦੇ ਅਨੁਸਾਰੀ ਜਿਨ੍ਹਾਂ ਨੇ ਆਪਣੇ ਅੰਦਰ ਨੂੰ ਸਥਿਰ ਕੀਤਾ ਔਰ ਜਪਿਆ ਮੇਰਾ ਹਰ ਹਰ, ਮੇਰੇ ਹਰੀ ਪਰਮੇਸ਼ਰ।